ਜਿਵੇਂ ਕਿ ਇੱਕ ਰਿਆਸਤ ਪਟਿਆਲਾ ਦੇ ਇੱਕ ਪਿੰਡ ਕੁੜਾਮ ਦਾ ਇੱਕ ਖੁਦਾ ਰਸੀਦਾ, ਭਾਵ ਕਿ ਰੱਬ ਨੂੰ ਪਹੁੰਚਿਆ ਹੋਇਆ ਮੰਨਣ ਵਾਲਾ ਸਾਈਂ ਲੋਕ, ਜਿਸ ਦਾ ਨਾਮ ਇਤਿਹਾਸ ਦੇ ਵਿੱਚ ਸਾਈ ਭੀਖਣ ਸ਼ਾਹ ਜੀ ਦੱਸਿਆ ਗਿਆ ਹੈ। ਉਸ ਸਮੇਂ ਉਹ ਆਪਣੇ ਚੇਲਿਆਂ ਦੇ ਪਾਸ ਪਿੰਡ ਠਸਕੇ, ਜ਼ਿਲ੍ਹਾ ਕਰਨਾਲ ਦੇ ਵਿੱਚ ਰਹਿੰਦਾ ਸੀ। ਤੇ ਵੈਸੇ ਅਸਲੀ ਪਿੰਡ ਉਹਦਾ ਜਿਹੜਾ ਸੀ ਰਿਆਸਤ ਪਟਿਆਲਾ ਤੇ ਪਿੰਡ ਕੁੜਾਮ ਸੀ ਉਸ ਪਿੰਡ ਦਾ ਨਾਮ। ਤੇ ਉਹ ਕੁਝ ਸਮੇਂ ਵਾਸਤੇ ਜ਼ਿਲ੍ਹਾ ਕਰਨਾਲ ਦੇ ਵਿੱਚ ਇੱਕ ਪਿੰਡ ਪੈਂਦਾ ਠਸਕਾ, ਉੱਥੇ ਗਿਆ ਹੋਇਆ ਸੀ। ਤੇ ਉਸ ਵਕਤ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ, ਸਾਹਿਬਜ਼ਾਦਾ ਜੀ ਦਾ ਜੋ ਜਨਮ ਹੋਇਆ, ਅੰਮ੍ਰਿਤ ਵੇਲੇ ਦੀ ਗੱਲ ਹੈ। ਇਹ ਜੋ ਸਾਈ ਭੀਖਣ ਸ਼ਾਹ ਸੀ, ਇਹ ਉਸ ਵਕਤ ਆਪਣੀ ਜੋ ਨਮਾਜ਼ ਦਾ ਇਹਦਾ ਅੰਮ੍ਰਿਤ ਵੇਲਾ ਇਹ ਸਾਂਭਦਾ ਹੁੰਦਾ ਸੀ, ਆਪਣੀ ਨਮਾਜ਼ ਕਰਦਾ ਸੀ। ਤਾਂ ਉਹ ਪ੍ਰਮਾਤਮਾ ਦੀ ਯਾਦ ਵਿੱਚ ਬੈਠਾ ਹੋਇਆ ਸੀ ਇਹ। ਤਾਂ ਇਸ ਨੇ ਇੱਕ ਅਨੁਭਵ ਕੀਤਾ, ਇਹਨੂੰ ਇਦਾਂ ਅਨੁਭਵ ਹੋਇਆ ਇੱਕ ਅਚਾਨਕ ਜਿੱਦਾਂ ਨਾ ਵੀ ਪੂਰਬ ਦਿਸ਼ਾ ਵੱਲੋਂ ਬਹੁਤ ਹੀ ਜ਼ਿਆਦਾ ਰੋਸ਼ਨੀ ਇਹਨੂੰ ਦਿਸੀ। ਤੇ ਇਸ ਨੇ ਮਹਿਸੂਸ ਕੀਤਾ ਕਿ ਇਹ ਅਚਾਨਕ ਇੰਨੀ ਜੋ ਮਤਲਬ ਕਿ ਰੋਸ਼ਨੀ ਦਾ ਜੋ ਰੋਸ਼ਨੀ ਹੈ, ਇੰਨਾ ਪ੍ਰਕਾਸ਼ ਪੂਰਬ ਦਿਸ਼ਾ ਵੱਲ ਕਿਉਂ ਹੋਇਆ ਹੈ? ਸੋ ਜੋ ਇਹ ਸਾਈਂ ਜੀ ਸੀ, ਇਹ ਵੀ ਕਰਨੀ ਵਾਲੇ ਸਨ। ਤੇ ਜਦੋਂ ਸਾਈਂ ਜੀ ਨੇ ਆਪਣੀ ਦੂਰ ਦ੍ਰਿਸ਼ਟੀ ਦੇ ਨਾਲ ਵੇਖਿਆ, ਉਹਨਾਂ ਨੇ ਦੇਖਿਆ ਕਿ ਇਸ ਦਿਸ਼ਾ ਤੇ ਕੋਈ ਮਹਾਪੁਰਸ਼ ਜੋ ਜ਼ੁਲਮ ਦਾ ਹਨੇਰਾ ਦੂਰ ਕਰਨ ਵਾਸਤੇ ਪੈਦਾ ਹੋਇਆ, ਜੋ ਉਹਨਾਂ ਦਾ ਆਗਮਨ ਹੋ ਚੁੱਕਾ। ਸੋ ਇਸ ਗੱਲ ਨੂੰ ਵਿਚਾਰ ਕੇ ਜਦ ਸਾਈਂ ਜੀ ਨੇ ਉਹ ਉੱਠੇ ਤਾਂ ਪੂਰਬ ਦਿਸ਼ਾ ਵੱਲ ਉਹਨਾਂ ਨੇ ਹੱਥ ਜੋੜ ਕੇ ਖੜੇ ਹੋ ਗਏ ਤੇ ਅੱਖਾਂ ਮੀਟ ਕੇ ਉਹਨਾਂ ਨੇ ਫਿਰ ਉੱਠ ਕੇ ਨਮਾਜ਼ ਪੜ੍ਹਦੇ ਪੜ੍ਹਦੇ ਜਦੋਂ ਉੱਠ ਕੇ ਖੜੇ ਹੋ ਗਏ ਤਾਂ ਉਹਨੀ ਅੱਖਾਂ ਮੀਟ ਕੇ ਉਹ ਖੜੇ ਹੋਏ ਅਤੇ ਅਰਦਾਸ ਕੀਤੀ ਦੋਵੇਂ ਹੱਥ ਜੋੜ ਕੇ ਤੇ ਦੁਆ ਕੀਤੀ। ਦੁਆ ਵੀ ਪੜ੍ਹੀ, ਜਿਵੇਂ ਕਿ ਉਹ ਇਸ ਤਰ੍ਹਾਂ ਕਰਕੇ ਖੁਦਾ ਦੇ ਅੱਗੇ ਦੁਆ ਕਰਦੇ, ਜਿਵੇਂ ਕਿ ਮੁਸਲਿਮ ਲੋਕ, ਉਸ ਤਰ੍ਹਾਂ ਕੀਤੀ। ਤੇ ਸਾਈਂ ਜੀ ਇੰਨੇ ਮਤਲਬ ਕਿ ਪ੍ਰੇਮਾਤੁਰ ਹੋ ਗਏ ਤੇ ਇੰਨੇ ਉਹਨਾਂ ਨੇ ਪ੍ਰੇਮ ਬੈਰਾਗ ਦੇ ਵਿੱਚ ਆ ਗਏ, ਭਾਵ ਕਿ ਬਿਰਹੋਂ ਦੇ ਵਿੱਚ ਆ ਗਏ ਕਿ ਉਹਨਾਂ ਦੇ ਅੱਖਾਂ ਦੇ ਵਿੱਚੋਂ ਜੋ ਅਥਰੂ ਨਿਕਲ ਆਏ, ਮਤਲਬ ਬਿਰਹੋਂ ਦੇ ਵਿੱਚ ਚਲੇ ਗਏ, ਉਹਨਾਂ ਦੀ ਅੱਖਾਂ ਦੇ ਵਿੱਚੋਂ ਨੀਰ ਚੱਲ ਪਿਆ। ਸੋ ਇੱਥੇ ਫਿਰ gurbani ਦਾ ਵੀ ਜੋ ਵਿਚਾਰ ਆ, ਤੁਕ ਆ, ਸ਼ਬਦ ਆ ਬਾਣੀ ਦਾ ਵੀ, ਤੇ ਜਿਵੇਂ ਕਿ ਮਹਾਰਾਜ ਨੇ ਲਿਖਿਆ ਆ ਭਈ ਇੱਕ ਬਿਰਹੋਂ ਜਦੋਂ ਅੰਦਰੋਂ ਉੱਠਦਾ, ਫਿਰ ਉਹ ਉਸ ਪ੍ਰਮਾਤਮਾ ਦੇ ਪ੍ਰਤੀ ਫਿਰ ਉਹ gurbani ਦੇ ਮਹਾਂਵਾਕ ਆ, ਹਉ ਰਹਿ ਨਾ ਸਕਾਂ ਬਿਨ ਦੇਖੈ ਪ੍ਰੀਤਮਾ, ਮੈਂ ਨੀਰ ਬਹਿ ਬਹਿ ਚੱਲੈ ਜੀਉ।
ਸੋ ਇਸ ਤਰ੍ਹਾਂ, ਸੋ ਜਦੋਂ ਇਹ ਬਿਰਹੋਂ ਵਾਲੀ ਦਿਸ਼ਾ ਸੀਗੀ ਉਹਨਾਂ ਦੀ, ਤੇ ਜੋ ਇਹ ਸਾਈਂ ਜੀ ਦੇ ਨਾਲ ਵਾਪਰੀ, ਤਾਂ ਉਸ ਵਕਤ ਸਾਈਂ ਜੀ ਦੇ ਜਿਹੜੇ ਚੇਲੇ ਸੀ, ਉਹਨਾਂ ਨੇ ਨਾ ਇਹ ਕੌਤਕ ਦੇਖ ਕੇ ਉਹ ਬੜੇ ਹੈਰਾਨ ਹੋਏ। ਤੇ ਉਹਨਾਂ ਨੇ ਪੀਰ ਜੀ ਕੋਲੋਂ ਪੁੱਛਿਆ ਵੀ ਪੀਰ ਜੀ, ਤੁਸਾਂ ਪੂਰਬ ਦਿਸ਼ਾ ਵੱਲ ਨੂੰ ਕਰਕੇ ਸਜਦਾ ਕੀਤਾ। ਪੂਰਬ ਦਿਸ਼ਾ ਤਾਂ ਜਿਵੇਂ ਕਿ ਹਿੰਦੂਆਂ ਦਾ ਪੂਜਨ ਵਾਸਤੇ ਉਹ ਸਿਰ ਨਿਵਾਉਂਦੇ ਆ, ਜਿਵੇਂ ਕਿ ਸੂਰਜ ਨੂੰ ਨਮਸਕਾਰ ਕਰਦੇ ਆ, ਉਹ ਪੂਰਬ ਦਿਸ਼ਾ ਵੱਲ ਕਰਕੇ ਸਿਰ ਨਿਵਾਉਂਦੇ ਆ, ਸੂਰਜ ਨੂੰ ਨਮਸਕਾਰ ਕਰਦੇ। ਪਰ ਤੁਸਾਂ ਇਹ ਅੱਜ ਕਿਹੜੀ ਨਵੀਂ ਗੱਲ, ਅੱਜ ਇਹ ਕੀ ਕਰ ਦਿੱਤਾ ਤੁਸੀਂ, ਨਵੀਂ ਗੱਲ ਕਰ ਦਿੱਤੀ? ਸਾਡਾ ਮੱਕਾ ਕਾਬਾ ਤਾਂ ਜੋ ਹੈ ਪੱਛਮ ਦਿਸ਼ਾ ਵੱਲ ਹੈ। ਸੋ ਉਹਨਾਂ ਦੇ ਜੇ ਮੁਰੀਦ ਸਨ, ਭਾਵ ਕਿ ਜੋ ਉਹਨਾਂ ਦੇ ਚੇਲੇ ਸਨ, ਤੇ ਉਹ ਚੇਲਿਆਂ ਦੀ ਸਾਈਂ ਜੀ ਨੇ ਇਹ ਗੱਲ ਸੁਣ ਕੇ ਇੱਕ ਘਬਰੇ ਗਏ ਹੋ ਕੇ, ਮਤਲਬ ਕਿ ਇੱਕ ਜਿਵੇਂ ਕਿ ਆਪਾਂ ਗੱਲ ਕਰਦੇ ਆ ਨਾ, ਭਾਵੁਕ ਹੋ ਕੇ ਕਹਿ ਲਓ ਵੀ ਉਹ ਗੱਲ ਸੁਣ ਕੇ ਉਹਨਾਂ ਨੇ ਕਿਹਾ, "ਹੇ ਬਖਰਦਾਰੋ, ਮੈਂ ਮਤਲਬ ਕਿ ਪੂਰਬ ਦਿਸ਼ਾ ਸੋ ਕਰਕੇ, ਪੂਰਬ ਦਿਸ਼ਾ ਵੱਲ ਕਰਕੇ, ਇਸ ਕਰਕੇ ਨਮਸਕਾਰ ਕੀਤੀ ਆ ਭਈ ਨਮਸਕਾਰ ਕੀਤੀ ਕਿ ਅੱਜ, ਕਿਉਂਕਿ ਅੱਜ ਉਹਨਾਂ ਨੇ ਕਿਹਾ ਵੀ ਅੱਜ ਇਹ ਦੀਨ ਧਰਮ ਦੁਨੀਆ ਦੇ ਮੁਲਕ ਦੇ, ਦੁਨੀਆ ਦੇ ਮਾਲਕ, ਇਸ ਮੁਲਕ ਦੇ ਮਾਲਕ ਜੋ ਮਨੁੱਖਾ ਸਰੀਰ ਧਾਰ ਕੇ ਪ੍ਰਗਟ ਹੋ ਚੁੱਕੇ ਆ। ਅਤੇ ਉਹ ਦੱਸਿਆ ਵੀ ਉਹਨੇ ਵੀ ਇਹ ਖੁਦਾ ਦਾ ਰੂਪ, ਖੁਦਾ ਨੇ ਆਪਣਾ ਰੂਪ ਬਣਾ ਕੇ ਇਹਨਾਂ ਨੂੰ, ਖੁਦਾ ਨੇ ਆਪ, ਮਤਲਬ ਖੁਦਾ ਬਣ ਕੇ ਖੁਦਾ ਨੇ ਆਪਣਾ ਰੂਪ ਭੇਜਿਆ ਹੈ। ਮੈਂ ਇਸ ਕਰਕੇ ਉਸ ਪਾਸੇ ਨੂੰ ਜੋ ਸਜਦਾ ਕੀਤਾ। ਸੋ ਉਹਨਾਂ ਦੇ ਉਸ ਵੇਲੇ ਜੋ ਉਹ ਦਰਸ਼ਨ, ਕਹਿੰਦੇ ਵੀ ਮੈਂ ਹੁਣ ਕੋਈ ਰਹਿ ਨਹੀਂ ਸਕਦਾ, ਵੀ ਉਹਨਾਂ ਦੇ ਜਿੰਨੀ ਛੇਤੀ ਤੋਂ ਛੇਤੀ ਦਰਸ਼ਨ ਹੋ ਸਕਦੇ ਆ, ਮੈਂ ਦਰਸ਼ਨ ਕਰਨੇ ਚਾਹੁੰਦਾ। ਵੀ ਤੁਹਾਡੇ ਵਿੱਚੋਂ ਮੇਰੇ ਨਾਲ ਕੋਈ ਜਾਣਾ ਚਾਹੁੰਦਾ ਤਾਂ ਉਹ ਚੱਲੇ, ਤਿਆਰ ਹੋਵੇ, ਤਿਆਰ ਹੋ ਜਾਓ, ਜਿਹਨੇ ਮੇਰੇ ਨਾਲ ਉਹ ਜਾਣਾ। ਸੋ ਉਹ ਉਸ ਵਕਤ ਜੋ ਸਾਈਂ ਭੀਖਣ ਸ਼ਾਹ ਜੀ ਸੀਗੇ, ਉਹ ਤੁਰੰਤ ਮਤਲਬ ਤਿਆਰ ਹੋ ਗਏ। ਤਾਂ ਉਸ ਵਕਤ ਫਿਰ ਜਿਹੜੇ ਉਹਨਾਂ ਦੇ ਚੇਲੇ ਸੀ, ਉਹਨਾਂ ਦੇ ਵਿੱਚੋਂ ਦੋ ਜਣੇ ਜੋ ਉਹ ਉਹਨਾਂ ਦੇ ਨਾਲ, ਸਾਈਂ ਭੀਖਣ ਸ਼ਾਹ ਜੀ ਦੇ ਨਾਲ ਪਟਨੇ ਨੂੰ ਚੱਲ ਪਏ। ਸੋ ਉਸ ਵਕਤ ਜੋ ਸਮਾਂ ਸੀ ਤੇ ਬਹੁਤਾ ਜੋ ਲੋਕ ਬੈਲ ਗਾਡੀਆਂ ਜਾਂ ਘੋੜਿਆਂ ਤੇ ਸਰਵਾਈਵ ਕਰਦੇ ਸਨ। ਸੋ ਉਸ ਵਕਤ ਸਾਈਂ ਜੀ ਦੇ ਕੋਲ ਉਹ ਵੀ ਨਹੀਂ ਸੀ, ਤਾਂ ਸਾਈਂ ਭੀਖਣ ਸ਼ਾਹ ਜੀ ਜੋ ਸਨ, ਉਹ ਪੈਦਲ ਉੱਥੋਂ ਚੱਲ ਪਏ। ਇਹ ਮਤਲਬ ਠਸਕੇ ਪਿੰਡ ਤੋਂ, ਜੋ ਜ਼ਿਲ੍ਹਾ ਕਰਨਾਲ ਜਿਵੇਂ ਕਿ ਦੱਸਿਆ ਜਾਂਦਾ ਹੈ ਇਤਿਹਾਸ ਦੇ ਵਿੱਚ, ਉੱਥੋਂ ਚੱਲ ਕੇ ਫਿਰ ਉਹ ਜਦੋਂ ਪਟਨਾ ਸਾਹਿਬ ਜਾਂਦੇ ਤਾਂ ਉਹਨਾਂ ਵਿਚਾਰਿਆਂ ਨੂੰ ਜਾਂਦਿਆਂ ਨੂੰ ਹੌਲੀ ਹੌਲੀ ਚੱਲਦਿਆਂ ਨੂੰ ਮਹੀਨਾ ਲੱਗ ਜਾਂਦਾ, ਮਹੀਨੇ ਦਾ ਸਮਾਂ ਬੀਤ ਜਾਂਦਾ। ਜਦੋਂ ਉਹ ਪਟਨੇ ਦੀ ਜੂਹ ਵਿੱਚ ਪਹੁੰਚਦੇ ਆ, ਉੱਥੇ ਕੀ ਦੇਖਦੇ ਆ? ਇੰਨਾ ਅਦਭੁਤ ਨਜ਼ਾਰਾ, ਜਿੱਧਰ ਕਿੱਧਰ ਹਰੇ ਭਰੇ ਬਾਗ, ਲੈ ਝੂਮ ਰਹੇ ਆ, ਇਹ ਮਤਲਬ ਇੱਕ ਦੂਸਰੇ ਨਾਲ ਝੂਮ ਝੂਮ ਕੇ ਇੰਜ ਜਾਪਦਾ ਜਿਵੇਂ ਉਹ ਕੋਈ ਸਾਰੀ ਬਨਸਪਤੀ ਇਕੱਠੀ ਹੋ ਕੇ ਇੱਕ ਖੁਸ਼ੀ ਪ੍ਰਗਟ ਕਰਦੀ ਆ। ਤੇ ਬ੍ਰਿਕਸ਼ ਝੁਕ ਝੁਕ ਕੇ ਆਪਣੀ ਖੁਸ਼ੀ ਪ੍ਰਗਟ ਕਰਦੇ ਆ। ਬੇਲ, ਬੂਟੇ, ਫੁੱਲ ਜੋ ਫੁੱਲਾਂ ਫਲਾਂ ਦੇ ਨਾਲ ਭਰੇ ਹੋਏ ਆ, ਇਵੇਂ ਦਿਸ ਰਹੇ ਜਿਵੇਂ ਕਿ ਉਹ ਇਹ ਸਾਹਿਬਜ਼ਾਦੇ ਉੱਤੇ ਵਰਖਾ ਕਰਨ ਵਾਸਤੇ ਉਹ ਸਮਾਂ ਉਡੀਕ ਰਹੇ ਆ, ਵੀ ਸਮਾਂ ਉਡੀਕ ਰਹੇ ਆ ਵੀ ਉਹ ਉੱਥੇ ਖੜੇ ਪਈ ਸਾਹਿਬਜ਼ਾਦਾ ਜੀ ਆਉਣ, ਅਸੀਂ ਉਹਨਾਂ ਤੇ ਆਪਣੇ ਜੋ ਉਹਨਾਂ ਤੇ ਫੁੱਲਾਂ ਦੀ ਵਰਖਾ ਕਰੀਏ। ਇਹ ਮਤਲਬ ਸਾਈ ਭੀਖਣ ਸ਼ਾਹ ਜੀ ਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਕਿ ਸਾਰੀ ਬਨਸਪਤੀ ਜਿਹੜੀ ਆ ਉਹ ਇਸ ਤਰ੍ਹਾਂ ਆਪਣਾ ਹਾਵ ਭਾਵ ਪ੍ਰਗਟ ਕਰ ਰਹੀ ਆ। ਤੇ ਉਸ ਤੋਂ ਬਾਅਦ ਜਦੋਂ ਫਿਰ ਇਸੇ ਤਰ੍ਹਾਂ ਹਰੇ ਭਰੇ ਜੋ ਖਿਡਾਊ ਵਾਲੇ ਵਾਯੂਮੰਡਲ ਤੇ ਖੁਸ਼ੀਆਂ ਭਰਪੂਰ ਵਾਤਾਵਰਨ ਵਿੱਚੋਂ ਲੰਘ ਕੇ ਪੀਰ ਜੀ ਜਦੋਂ ਸ਼ਹਿਰ ਦੀਆਂ ਗਲੀਆਂ ਦੇ ਵਿੱਚ ਮਰਦਾਂ ਇਸਤਰੀਆਂ ਦੇ ਟੋਲੇ ਜਦੋਂ ਦੇਖਦੇ ਪਏ ਇੱਧਰ ਉੱਧਰ ਘੁੰਮਦੇ ਆ, ਤੇ ਉਹ ਦੇਖਦੇ ਕਿ ਉੱਥੇ ਸ਼ਾਹੂਕਾਰਾਂ ਦੀਆਂ ਹੱਟੀਆਂ ਸਜੀਆਂ ਹੋਈਆਂ ਤੇ ਬਾਜ਼ਾਰਾਂ ਵਿੱਚੋਂ ਫਿਰ ਲੰਘਦੇ ਆ, ਤਾਂ ਉਹ ਜਦੋਂ ਪੀਰ ਜੀ ਉਸ ਦਰਵਾਜ਼ੇ ਅੱਗੇ ਪਹੁੰਚਦੇ ਜਿੱਥੇ Guru Gobind Singh ji ਹੁੰਦੇ ਆ, ਕਿਉਂਕਿ ਉਹ ਉੱਥੋਂ ਜੱਜਮੈਂਟ ਲਾ ਲੈਂਦੇ ਕਿ ਇੱਥੇ ਸਿੱਖ ਸੰਗਤ ਦੀ ਬਹੁਤ ਜ਼ਿਆਦਾ ਭੀੜ ਲੱਗੀ ਹੁੰਦੀ। ਫਿਰ ਸਾਈਂ ਜੀ ਅੰਦਾਜ਼ਾ ਲਾ ਲੈਂਦੇ ਕਿ ਇੱਥੇ ਜੋ ਮਤਲਬ ਕਿ ਗੁਰੂ ਸਾਹਿਬ ਜੀ ਦਾ ਇਹ ਘਰ ਆ। ਤੇ ਫਿਰ ਜਦੋਂ ਉਹ ਥੱਕੇ ਹੁੰਦੇ ਵਿਚਾਰੇ ਤਾਂ ਇੱਕ ਪਾਸੇ ਬੈਠ ਜਾਂਦੇ ਆ। ਉਸ ਤੋਂ ਬਾਅਦ ਚ ਉਪਰੰਤ ਥੋੜਾ ਵਿਸ਼ਰਾਮ ਕਰਦੇ ਉੱਥੇ, ਤੇ ਕੁਝ ਸਮਾਂ ਜਦੋਂ ਥੋੜਾ ਜਿਹਾ ਬੀਤਦਾ ਤਾਂ ਸਾਈਂ ਜੀ ਫਿਰ ਮਤਲਬ ਉੱਥੇ ਥੋੜਾ ਬਹੁਤਾ ਕਿਸੇ ਨੂੰ ਪੁੱਛਦੇ ਤਾਂ ਉੱਥੇ ਉਹਨਾਂ ਨਾਲ Guru Gobind Singh ji ਦੇ ਮਾਮਾ ਜੀ, ਜੋ ਇਤਿਹਾਸ ਦੇ ਵਿੱਚ ਉਹਨਾਂ ਦਾ ਨਾਮ ਕਿਰਪਾਲ ਜੀ ਲਿਖਿਆ ਹੋਇਆ। ਸੋ ਜੋ ਉਹ ਕਿਰਪਾਲ ਚੰਦ ਜੀ ਦੇ ਨਾਲ ਉੱਥੇ ਗੱਲਬਾਤ ਕਰਦੇ ਆ ਵੀ ਸਾਨੂੰ ਆਪ ਜੀ ਜੋ ਸਾਹਿਬਜ਼ਾਦਾ ਜੀ ਦੇ ਦਰਸ਼ਨ ਕਰਵਾਓ। ਕਹਿੰਦੇ ਵੀ ਅਸੀਂ ਪੰਜਾਬ ਦੇਸ਼ ਤੋਂ ਚੱਲ ਕੇ ਆਏ ਹਾਂ, ਬਹੁਤ ਦੂਰੋਂ ਆਏ ਹਾਂ ਤੇ ਅਸੀਂ ਸਾਹਿਬਜ਼ਾਦਾ ਜੀ ਦੇ ਦਰਸ਼ਨ ਕਰਨੇ ਆ, ਭਾਵ ਕਿ Guru Gobind Singh ji ਦੇ ਦਰਸ਼ਨ ਕਰਨੇ ਆ, ਗੁਰੂ ਗੋਬਿੰਦ ਰਾਏ ਜੀ ਦੇ ਦਰਸ਼ਨ ਕਰਨੇ ਆ। ਤੇ ਸਾਡੀ ਕਹਿੰਦੇ ਦਿਲ ਦੀ ਸਾਡੀ ਮਨੋਕਾਮਨਾ ਆ, ਸਾਡੀ ਇਹ ਇੱਛਾ ਆ, ਅਸੀਂ ਇਹ ਆਪਣੀ ਇੱਛਾ ਲੈ ਕੇ ਆਏ ਆ ਵੀ ਇਹ ਤੁਸੀਂ ਸਾਡੀ ਮੁਰਾਦ ਪੂਰੀ ਕਰੋ। ਸੋ ਜਦੋਂ ਪੀਰ ਜੀ ਦੀ ਮਾਮਾ ਕਿਰਪਾਲ ਚੰਦ ਜੀ ਗੱਲ ਸੁਣਦੇ ਆ, ਕਿਰਪਾਲ ਜੀ, ਕਿਰਪਾਲ ਦਾਸ ਜੀ, ਮਾਫ ਕਰਨਾ, ਕਿਰਪਾਲ ਦਾਸ ਜੀ, ਜਦੋਂ ਉਹ ਪੀਰ ਜੀ ਦੀ ਇਹ ਗੱਲ ਸੁਣਦੇ ਆ, ਭੀਖਣ ਸ਼ਾਹ ਜੀ ਦੀ, ਤਾਂ ਉਹ ਫਿਰ ਅੰਦਰ ਜਾ ਕੇ ਸਾਰੀ ਗੱਲਬਾਤ ਮਾਤਾ ਗੁਜਰੀ ਜੀ ਨੂੰ ਦੱਸਦੇ ਆ। ਤੇ ਕੁਝ ਸਮਾਂ ਆਪਾਂ ਪਿੱਛੇ ਚਲੀਏ ਤਾਂ ਮਾਤਾ ਗੁਜਰੀ ਜੀ ਦੇ ਨਾ ਇੱਕ ਮਨ 'ਚ ਵਿਚਾਰ ਆਉਂਦੀ ਆ ਕਿ ਆਪਾਂ ਗੁਰੂ ਹਰਕ੍ਰਿਸ਼ਨ ਜੀ ਦੇ ਜੋ ਜਿਸ ਤਰ੍ਹਾਂ ਹੋਇਆ ਸੀ ਬਾਲ ਅਵਸਥਾ ਵਿੱਚ, ਉਹ ਤੁਹਾਨੂੰ ਦੱਸਦੇ ਆ ਥੋੜਾ ਜਿਹਾ ਕੌਤਕ। ਤੇ ਕੀ ਮਤਲਬ ਹੋਇਆ ਸੀ ਵੀ ਮਾਤਾ ਜੀ ਨੇ ਇਹ ਥੋੜਾ ਜਿਹਾ ਸੋਚਿਆ ਵੀ ਇਹ ਜੋ ਮਤਲਬ ਸਾਈਂ ਆ, ਕਿਤੇ ਔਰੰਗਜ਼ੇਬ ਦਾ ਭੇਜਿਆ ਹੋਇਆ ਸੂਹੀਆ ਤਾਂ ਨਹੀਂ, ਵੀ ਹੋ ਸਕਦਾ ਵੀ ਔਰੰਗਜ਼ੇਬ ਨੇ ਭੇਜਿਆ ਹੋਵੇ। ਉੱਥੇ ਮਾਤਾ ਜੀ ਨੇ ਔਰੰਗਜ਼ੇਬ ਨੂੰ ਜ਼ਾਲਮ ਕਹਿ ਕੇ ਵੀ ਮਤਲਬ ਉਹਨੂੰ ਪੁਕਾਰਿਆ। ਉਹਨਾਂ ਕਿਹਾ ਕਿ ਉਸ ਜ਼ਾਲਮ ਨੂੰ ਜੇ ਪਤਾ ਲੱਗ ਗਿਆ ਵੀ ਉਹ ਸਾਨੂੰ ਮੈਸੇਜ ਭੇਜੇਗਾ ਤੇ ਸਾਨੂੰ ਦਿੱਲੀ ਸੱਦੇਗਾ। ਫਿਰ ਕਹਿੰਦੇ ਜਿਵੇਂ ਮਾਮਾ ਕਿਰਪਾਲ ਦਾਸ ਜੀ ਨਾਲ ਗੱਲਾਂ ਕਰਦੇ ਮਾਤਾ ਜੀ ਕਿ ਜਿਵੇਂ ਇਹ ਸ਼੍ਰੀ ਹਰਕ੍ਰਿਸ਼ਨ ਜੀ ਨੂੰ, ਜੋ ਅਜੇ ਬਾਲਕ ਅਵਸਥਾ ਵਿੱਚ ਹੀ ਸਨ, ਵੀ ਉਹਨਾਂ ਨੂੰ ਇਸ ਹੰਕਾਰੀ ਕਹਿੰਦੇ ਨਰੰਗੇ ਨੇ ਦਿੱਲੀ ਸੱਦ ਲਿਆ ਜੀ। ਪਰ ਉਹਨਾਂ ਨੇ ਪ੍ਰਣ ਕਰ ਲਿਆ ਸੀ ਕਿ ਅਸੀਂ ਇਸ ਜ਼ਾਲਮ ਨਰੰਗੇ ਦੇ ਮੱਥੇ ਨਹੀਂ ਲੱਗਣਾ। ਤੇ ਆਪਣੇ ਪ੍ਰਣ ਨੂੰ ਪੂਰਾ ਕਰਨ ਵਾਸਤੇ ਉਹਨਾਂ ਨੇ ਇੱਕ ਸ਼ੀਤਲਾ ਦਾ ਕੌਤਕ ਰਚਿਆ ਤੇ ਉਹ ਕੌਤਕ ਵਰਤਾ ਕੇ ਆਪਣਾ ਜੋ ਸਰੀਰ ਤਿਆਗ ਦਿੱਤਾ ਸੀ, ਪਰ ਉਹ ਮਤਲਬ ਉਹਦੇ ਮੱਥੇ ਨਹੀਂ ਲੱਗੇ ਔਰੰਗਜ਼ੇਬ ਦੇ। ਫਿਰ ਮਾਤਾ ਜੀ ਨੇ ਸ਼ਬਦ ਉਚਾਰਿਆ, ਕਹਿੰਦੇ ਉਹ ਜਿਹੜਾ ਤੁਰਕ ਹੈ ਨਾ, ਰਾਜ ਮਦ ਦੇ ਕਹਿੰਦਾ ਹੰਕਾਰਿਆ ਹੋਇਆ। ਮਾਤਾ ਜੀ ਕਹਿੰਦੇ ਜਿਸ ਕਰਕੇ ਅਕਾਰਨ ਹੀ ਆਪਣੇ ਨਾਸ਼ ਕਰਨ ਵਾਲੇ ਉਹ ਕੰਮ ਕਰ ਰਿਹਾ। ਸੋ ਇਹਨਾਂ ਵਿਚਾਰਾਂ ਅਨੁਸਾਰ ਜਦੋਂ ਪੀਰ ਜੀ ਨੂੰ ਜਾ ਕੇ ਸਾਰੀ ਗੱਲਬਾਤ ਕਿਰਪਾਲ ਜੀ ਨੇ ਦੱਸੀ, ਤਾਂ ਉਹਨਾਂ ਨੇ ਆਖਿਆ ਵੀ ਪੀਰ ਜੀ, ਵੀ ਸਾਹਿਬਜ਼ਾਦਾ ਜੀ ਅਜੇ ਬਾਹਰ ਲਿਆਉਣ ਦੇ ਯੋਗ ਨਹੀਂ, ਤੇ ਮਤਲਬ ਬੱਚੇ ਆ, ਵੀ ਸਰੀਰ ਬਹੁਤ ਸੋਹਲ ਆ ਉਹਨਾਂ ਦਾ, ਤੇ ਇਹ ਬਾਹਰਲੀ ਜਿਹੜੀ ਹਵਾ ਬੜੀ ਤੇਜ਼ ਤੇ ਬੜੀ ਠੰਡੀ ਬਰਫੀਲੀ ਹਵਾ, ਤੇ ਇਸ ਕਰਕੇ ਤੁਸੀਂ ਸਾਨੂੰ ਮਾਫ ਕਰੋ। ਤੇ ਉਹਨੇ ਕਿਹਾ ਵੀ ਜਦੋਂ ਅਜੇ ਤੱਕ ਇਹਨਾਂ ਦੇ ਗੁਰੂ ਪਿਤਾ ਜੀ, ਭਾਵ ਕਿ ਗੁਰੂ ਤੇਗ ਬਹਾਦਰ ਜੀ, ਇਹਨਾਂ ਦਾ ਪਹਿਲਾਂ ਮੂੰਹ ਨਹੀਂ ਵੇਖ ਲੈਂਦੇ, ਵੀ ਤਦ ਤੱਕ ਅਸੀਂ ਕਿਸੇ ਹੋਰ ਦੂਸਰੇ ਮਤ ਦੇ ਪਰਾਏ ਪੁਰਸ਼ਾਂ ਨੂੰ ਇਹਨਾਂ ਦਾ ਮੱਥੇ ਨਹੀਂ ਲਾਉਣਾ, ਸਾਨੂੰ ਠੀਕ ਨਹੀਂ ਅਸੀਂ ਸਮਝਦੇ। ਸੋ ਇਸੇ ਕਰਕੇ ਤੁਸੀਂ ਕਹਿੰਦੇ ਫਿਰ ਕਿਸੇ ਸਮੇਂ ਆ ਜਾਇਓ, ਤੇ ਹੁਣ ਜਿਹੜੀ ਚੀਜ਼ ਦੀ ਤੁਹਾਨੂੰ ਲੋੜ ਆ, ਤੁਸੀਂ ਇੱਥੇ ਵੀ ਰਹੋ ਜਾਂ ਤੁਸੀਂ ਜਾ ਸਕਦੇ ਆ, ਵੀ ਤੁਹਾਨੂੰ ਕੱਪੜੇ, ਵਸਤਰ, ਖਾਣੇ ਪੀਣੇ ਦੀ ਜਿਸ ਚੀਜ਼ ਦੀ ਲੋੜ ਆ, ਉਹ ਇੱਥੋਂ ਲੈ ਲਵੋ। ਤੇ ਤੁਸੀਂ ਇੱਥੇ ਕੋਈ ਵੀ ਚੀਜ਼ ਵਸਤੂ ਲੈ ਸਕਦੇ ਆ, ਪਰ ਹਜੇ ਸਾਹਿਬਜ਼ਾਦਾ ਜੀ ਦੇ ਦਰਸ਼ਨ ਜੋ ਨਹੀਂ ਹੋ ਸਕਦੇ। ਤੇ ਸਾਈਂ ਜੀ ਨੇ ਫਿਰ ਉਹਨਾਂ ਨੂੰ ਕਿਹਾ ਵੀ ਤੁਸੀਂ ਕਿਸੇ ਪ੍ਰਕਾਰ ਦਾ ਕਹਿੰਦੇ ਡਰੋ ਨਾ, ਕਿਸੇ ਪ੍ਰਕਾਰ ਦਾ ਮਨ 'ਚ ਡਰ ਨਾ ਰੱਖੋ। ਉਹਨੇ ਕਿਹਾ ਵੀ ਇਹ ਖੁਦਾ ਦਾ ਰੂਪ ਅਵਤਾਰ ਹੋਏ ਆ, ਵੀ ਇਹ ਖੁਦਾ ਦਾ ਰੂਪ ਅਵਤਾਰ ਹੋਇਆ, ਭਾਵ ਕਿ ਇਹ ਇਹਨੇ ਅਵਤਾਰ ਧਾਰਿਆ ਵੀ ਇਹਨੀ ਇਹ ਡਰ ਰੂਪੀ ਹਨੇਰੇ ਨੂੰ ਮੈਂ ਦੂਰ ਕਰਨ ਵਾਸਤੇ ਇਹ ਦੀਪਕ ਆ। ਵੀ ਜਿਹੜਾ ਤੁਹਾਡੇ ਮਨਾਂ 'ਚ, ਸਾਡੇ ਮਨਾਂ 'ਚ, ਇਸ ਪੂਰੀ ਦੁਨੀਆ 'ਚ ਹਿੰਦੂ ਧਰਮ ਦੇ ਵਿੱਚ ਡਰ ਪਿਆ, ਜੋ ਇੰਨਾ ਅਤਿਆਚਾਰ ਹੋ ਰਿਹਾ, ਵੀ ਇਹ ਹਨੇਰੇ ਨੂੰ ਦੂਰ ਕਰਨ ਵਾਸਤੇ ਇਹ ਦੀਪਕ ਆ, ਭਾਵ ਕਿ ਇੱਕ ਪ੍ਰਕਾਸ਼ ਆਇਆ। ਸੋ ਕਹਿੰਦੇ ਮੈਂ ਇਹਨਾਂ ਦੇ ਦਰਸ਼ਨ ਕਰਨ ਤੋਂ ਬਿਨਾਂ ਨਹੀਂ ਜਾਵਾਂਗਾ, ਮੈਂ ਕੁਝ ਹੋਰ ਨਹੀਂ ਚਾਹੁੰਦਾ, ਸਿਰਫ ਮੈਨੂੰ ਇਹਨਾਂ ਦੇ ਦਰਸ਼ਨ ਕਰਾ ਦਿਓ।
ਸੋ ਫਿਰ ਉਹ ਉੱਥੇ ਕਿਰਪਾਲ ਜੀ ਨੇ ਬੇਨਤੀ ਕੀਤੀ ਵੀ ਆਪ ਜੀ ਜਾ ਸਕਦੇ ਹੋ, ਇਹ ਥੋੜ੍ਹਾ ਜਿਹਾ ਹਜੇ ਸਾਡੇ ਵੱਸ ਦੀ ਗੱਲ ਨਹੀਂ ਹੈਗੀ, ਅਸੀਂ ਤੁਹਾਨੂੰ ਦਰਸ਼ਨ ਨਹੀਂ ਕਰਾ ਸਕਦੇ। ਸੋ ਚਲੋ ਉੱਥੇ ਫਿਰ ਭੀਖਣ ਸ਼ਾਹ ਜੀ ਨੇ ਆਪਣੇ ਜਿਹੜੇ ਚੇਲੇ ਸੀ, ਉਹ ਸਵੇਰ ਦੇ ਉੱਥੇ ਵਿਚਾਰੇ ਉਹ ਬੈਠੇ ਸੀ ਤੇ ਭੀਖਣ ਸ਼ਾਹ ਨੇ ਬਿਨਾਂ ਕੁਝ ਖਾਣ ਪੀਣ ਦੇ ਕਾਰਨ ਉਹਨਾਂ ਨੂੰ ਉੱਥੇ ਰਾਤ ਪੈ ਗਈ ਤੇ ਰਾਤ ਲੰਘੀ ਤੇ ਫਿਰ ਜਦੋਂ ਦੂਜਾ ਦਿਨ ਆਇਆ ਤਾਂ ਪੀਰ ਜੀ ਕਹਿਣ ਲੱਗੇ ਕਿ guru nanak ਵਲੀ ਅੱਲਾ ਦਾ ਸਾਂਝਾ ਘਰ ਆ ਇਹ। ਤੇ ਇੱਥੇ ਹਿੰਦੂ ਮੁਸਲਮਾਨ ਦਾ ਕੋਈ ਵਿਰਵਾ ਨਹੀਂ ਹੈਗਾ। ਪ੍ਰੇਮੀ ਦੀ ਸ਼ਰਧਾ ਵੇਖਦੇ ਹਨ, ਜੇ ਤੁਸੀਂ ਬਾਲਕ ਦਾ ਦਰਸ਼ਨ ਨਹੀਂ ਕਰਾਓਗੇ ਤਾਂ ਅਸੀਂ ਇੱਥੇ ਬਿਨਾਂ ਅੰਨ ਜਲ ਦੇ ਅਸੀਂ ਇੱਥੇ ਬੈਠੇ ਰਵਾਂਗੇ ਤੇ ਉਸ ਪਰਵਰਦਗਾਰ ਦੀ ਇੱਥੇ ਬੈਠੇ ਬੰਦਗੀ ਕਰੀ ਜਾਵਾਂਗੇ, ਇੱਥੇ ਸਮਾਂ ਬਤੀਤ ਕਰੀ ਜਾਵਾਂਗੇ। ਸੋ ਇਹ ਕਹਿੰਦੇ ਵੀ ਅਸੀਂ ਪ੍ਰਣ ਉੱਥੋਂ ਜਦੋਂ ਪਟਨੇ ਸ਼ਹਿਰ 'ਚ ਹੀ ਕੀਤਾ ਸੀ, ਪ੍ਰਣ ਕਰਕੇ ਆਏ ਸੀਗੇ ਵੀ ਅਸੀਂ ਭਈ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਤੋਂ ਬਗੈਰ ਅਸੀਂ ਨਹੀਂ ਜਾਵਾਂਗੇ ਤੇ ਅਸੀਂ ਇਸ ਕਰਕੇ ਸਾਹਿਬਜ਼ਾਦਾ ਜੀ ਦੇ ਦਰਸ਼ਨ ਕਰਕੇ ਹੀ ਜਾਣਾ ਹੈ। ਸੋ ਜਦੋਂ ਕਿਰਪਾਲ ਜੀ ਨੇ ਇਹ ਗੱਲਾਂ ਦੱਸੀਆਂ ਜਾ ਕੇ ਫਿਰ ਦੁਬਾਰਾ ਮਾਤਾ ਗੁਜਰੀ ਜੀ ਨੂੰ ਭਈ ਸਾਈਂ ਜੀ ਪੂਰਾ ਮਤਲਬ ਕਿ ਅੜੇ ਬੈਠੇ ਹਨ ਭਈ ਤੁਸੀਂ ਫਿਕਰ ਨਾ ਕਰੋ, ਉਹ ਇੱਕ ਖੁਦਾ ਦੇ ਬੰਦੇ ਹਨ, ਇੱਕ ਔਲੀਏ ਹਨ ਤੇ ਪਰਮੇਸ਼ਰ ਦਾ ਹੀ ਜੋ ਭਈ ਇੱਕ ਕਿਸਮ ਦਾ ਰੂਪ ਹਨ, ਭਈ ਤੁਸੀਂ ਆਪਾਂ ਕੋਈ ਗੱਲ ਨਹੀਂ, ਉਹਨਾਂ ਨੂੰ ਸਾਹਿਬਜ਼ਾਦਾ ਜੀ ਦੇ ਦਰਸ਼ਨ ਕਰਾ ਦਿੰਦੇ ਹਾਂ। ਸੋ ਇਸ ਵਾਸਤੇ ਫਿਰ ਜਦੋਂ ਸਾਈ ਭੀਖਣ ਸ਼ਾਹ ਦਾ ਇਤਨਾ ਜਦੋਂ ਉਹਨੇ ਦ੍ਰਿੜ ਨਿਸ਼ਚਾ ਦੇਖਿਆ ਤੇ ਮਾਤਾ ਜੀ ਫਿਰ ਮੰਨ ਗਏ। ਮਾਤਾ ਜੀ ਨੇ ਪੂਰੇ ਪਰਿਵਾਰ ਸਹਿਤ ਜੋ ਸਾਹਿਬਜ਼ਾਦਾ ਜੀ ਦੇ ਦਰਸ਼ਨ ਕਰਾਉਣ ਵਾਸਤੇ ਸਹਿਮਤੀ ਉਹਨਾਂ ਦੀ ਹੋ ਗਈ ਤੇ ਮੰਨ ਗਏ। ਫਿਰ ਮਾਤਾ ਜੀ ਨੇ ਸੇਵਾਦਾਰਾਂ ਨੂੰ ਆਗਿਆ ਕੀਤੀ ਕਿ ਸੋਹਣਾ ਇੱਕ ਫਰਸ਼ ਗੁਲਾਬ ਗਲੀਚੇ ਨਾਲ ਸਜਾਓ ਤੇ ਸੰਗਤਾਂ ਇਕੱਤਰ ਮਤਲਬ ਇਕੱਠੀਆਂ ਕਰੋ ਤੇ ਰਬਾਬੀਆਂ ਨੂੰ ਕਹੋ ਤੁਸੀਂ ਕੀਰਤਨ ਕਰੋ। ਤੇ ਇਸ ਤਰ੍ਹਾਂ ਮਤਲਬ ਕਿ ਉਹਨਾਂ ਨੇ ਫਿਰ ਜੋ ਕੀਰਤਨ ਜੋ ਆਰੰਭ ਕਰ ਦਿੱਤਾ ਤੇ ਉਹ ਸਾਰਾ ਜੋ ਮੇਲ ਉੱਥੇ ਇਕੱਠਾ ਹੋ ਗਿਆ ਤੇ ਉਹ ਪੂਰਾ ਉਹਨਾਂ ਦੇ ਅੰਦਰ, ਪੂਰਾ ਅੰਦਰ ਬਾਹਰ ਗਹਿਮਾ ਗਹਿਮ ਜੋ ਸੰਗਤ ਆ ਕੇ ਮਤਲਬ ਇੰਨੀ ਉੱਥੇ ਇਕੱਠੀ ਹੋ ਗਈ ਜਿਹਦਾ ਕੋਈ ਹਿਸਾਬ ਨਹੀਂ ਹੋਇਆ। ਸਾਰੇ ਸਾਹਿਬਜ਼ਾਦਾ ਜੀ ਦੇ ਦਰਸ਼ਨ ਕਰਨ ਵਾਸਤੇ ਉੱਥੇ ਨਤਮਸਤਕ ਹੋਣ ਲੱਗੇ। ਸੋ ਉੱਥੇ ਫਿਰ ਮਾਮਾ ਕਿਰਪਾਲ ਜੀ ਸਾਹਿਬਜ਼ਾਦੇ ਨੂੰ ਆਪਣੇ ਦੋਹਾਂ ਹੱਥਾਂ ਵਿੱਚ ਚੁੱਕ ਕੇ ਐਵੇਂ ਦੀਵਾਨ ਦੇ ਵਿੱਚ ਲੈ ਆਏ ਤੇ ਸਾਈਂ ਭੀਖਣ ਸ਼ਾਹ ਜੀ ਨੂੰ ਸਾਹਿਬਜ਼ਾਦਾ ਜੀ ਦੇ ਦਰਸ਼ਨ ਕਰਨ ਵਾਸਤੇ ਜੋ ਖਬਰ ਦੇ ਦਿੱਤੀ ਵੀ ਆ ਜਾਓ ਤੁਸੀਂ ਹੁਣ। ਸੋ ਸਾਈਂ ਭੀਖਣ ਸ਼ਾਹ ਜੀ ਜਦੋਂ ਦਰਸ਼ਨਾਂ ਦੀ ਆਗਿਆ ਪਾ ਕੇ ਜਦੋਂ ਕਿਹਾ ਮੈਨੂੰ ਵੀ ਹੁਣ ਦਰਸ਼ਨ ਹੋ ਜਾਣੇ ਆ ਸਾਹਿਬਜ਼ਾਦਾ ਜੀ, ਤਾਂ ਬੜੇ ਪ੍ਰਸੰਨ ਹੋਏ ਆ ਤੇ ਫਿਰ ਉਹਨੇ ਸਾਹਿਬਜ਼ਾਦਾ ਦੀ ਪ੍ਰੀਖਿਆ ਕਰਨ ਵਾਸਤੇ ਨਾ ਭਈ ਦੋ ਕੁੱਜੀਆਂ ਲੈ ਲਈਆਂ ਤੇ ਉਹਨੇ ਇੱਕ ਕੁੱਜੀ ਵਿੱਚ ਫਿਰ ਪਾਣੀ ਤੇ ਇੱਕ ਦੇ ਵਿੱਚ ਉਹਨੇ ਦੁੱਧ ਪਾ ਲਿਆ ਤੇ ਸੰਗਤਾਂ ਸਾਹਿਬਜ਼ਾਦਾ ਜੀ ਦੇ ਫਿਰ ਉੱਥੇ ਦਰਸ਼ਨ ਕਰਕੇ ਮੱਥਾ ਟੇਕ ਕੇ ਭੇਟਾਂ ਅਰਦਾਸਾਂ ਕਰਾਉਂਦੀਆਂ ਜਾ ਰਹੀਆਂ ਸੀ। ਤੇ ਭੀਖਣ ਸ਼ਾਹ ਜੀ ਵੀ ਜਦੋਂ ਸਾਹਿਬਜ਼ਾਦਾ ਜੀ ਦੇ ਪਾਸ ਆਣ ਕੇ ਖੜੇ ਹੋ ਕੇ, ਹੱਥ ਜੋੜ ਕੇ ਖੜੇ ਹੋ ਗਏ ਤੇ ਅਰਦਾਸ ਕੀਤੀ। ਇਹ ਕਹਿੰਦੇ, ਪੀਰਾਂ ਦੇ ਪੀਰ, ਮੈਂ ਤੁਹਾਡੀ ਸ਼ਰਨ ਆਇਆ ਹਾਂ। ਮੈਂ ਕਲਮਾ ਕਹਿਣ ਦੇ ਨਾਲ ਨਾਲ ਤੇ ਸਾਈਂ ਭੀਖਣ ਸ਼ਾਹ ਜੀ ਨੇ ਗੁਰੂ ਸਾਹਿਬ ਜੀ ਦੇ ਜੋ ਚਰਨਾਂ ਨੂੰ ਸਪਰਸ਼ ਕੀਤੀ, ਉਹਨਾਂ ਦੇ ਚਰਨਾਂ ਤੇ ਨਮਸਕਾਰ ਕੀਤੀ ਤੇ ਜੋ ਦੁੱਧ ਦੀ ਅਤੇ ਪਾਣੀ ਦੀ ਕੁੱਜੀ ਸੀ, ਉਹ ਦੋਵੇਂ ਗੁਰੂ ਪਾਤਸ਼ਾਹ ਜੀ ਦੇ, ਸਾਹਿਬਜ਼ਾਦਾ ਜੀ ਦੇ, ਗੁਰੂ ਗੋਬਿੰਦ ਸਿੰਘ ਜੀ ਦੇ ਇਸ ਤਰ੍ਹਾਂ ਅੱਗੇ ਕਰ ਦਿੱਤੀਆਂ। ਤੇ ਉਹਨਾਂ ਦੇ ਮਨ 'ਚ ਇਹ ਖਿਆਲ ਸੀਗਾ ਵੀ ਮੈਂ ਇਹ ਮਤਲਬ ਕਿ ਖਿਆਲ ਸੀ ਭਈ ਗੁਰੂ ਪਾਤਸ਼ਾਹ ਜੀ ਹਿੰਦੂ ਮਤ ਦੇ ਮਤਲਬ ਹੋਣਗੇ ਜਾਂ ਫਿਰ ਮੁਸਲਮਾਨ ਜੋ ਮਤ ਦੇ, ਮਤਲਬ ਕਿਸ ਤਰ੍ਹਾਂ, ਮਤਲਬ ਉਹਨੀ ਇਹ ਵਿਚਾਰ ਜੋ ਮੈਂ ਤੁਹਾਨੂੰ ਅੱਗੇ ਜਾ ਕੇ ਦੱਸਦਾ ਵੀ ਇਹ ਵਿਚਾਰ ਉਹਨਾਂ ਦੇ ਮਨ 'ਚ ਸੀ, ਤਾਂ ਉਹਨੀ ਦੋਵੇਂ ਇੱਕ ਕੁੱਜੀ 'ਚ ਦੁੱਧ ਤੇ ਦੂਸਰੀ 'ਚ ਪਾਣੀ ਉਹਨੀ ਪਾਇਆ ਸੀ। ਸੋ ਇਸ ਤਰ੍ਹਾਂ ਉਹਨੀ ਜਦੋਂ ਭੀਖਣ ਸ਼ਾਹ ਜੀ ਨੇ ਦੋਵੇਂ ਕੁੱਜੀਆਂ ਫੜ ਲਈਆਂ ਹੱਥਾਂ ਦੇ ਵਿੱਚ ਸਾਈਂ ਜੀ ਨੇ, ਤਾਂ ਸਾਹਿਬਜ਼ਾਦਾ ਜੀ ਨੇ ਫਿਰ ਦੋਵੇਂ ਆਪਣੇ ਜਿਹੜੇ ਹੱਥ ਸੀਗੇ ਉਹ ਇਸ ਤਰ੍ਹਾਂ ਉਹਨਾਂ ਦੇ ਉੱਤੇ ਕੁੱਜੀਆਂ ਤੇ ਦੋਵੇਂ ਹੱਥ ਰੱਖ ਦਿੱਤੇ। ਸਾਹਿਬਜ਼ਾਦਾ ਜੀ ਨੇ ਜਦੋਂ ਕੁੱਜੀਆਂ ਨੂੰ ਹੱਥ ਦੋਵਾਂ ਨੇ ਲਾ ਦਿੱਤੇ ਤੇ ਫਿਰ ਸਾਈਂ ਜੀ ਫਿਰ ਹੈ ਨਾ ਸਾਹਿਬਜ਼ਾਦੇ ਦੇ ਚਰਨਾਂ ਤੇ ਨਮਸਕਾਰ ਕੀਤੀ ਤੇ ਕਿਹਾ ਵੀ ਧੰਨ ਭਾਗ, ਉਹਨੀ ਸਾਈਂ ਭੀਖਣ ਸ਼ਾਹ ਜੀ ਨੇ ਕਿਹਾ ਵੀ ਧੰਨ ਭਾਗ, ਮੇਰੀ ਮਨੋਕਾਮਨਾ ਪੂਰੀ ਹੋਈ, ਮੇਰੇ ਦਿਲ ਦੀ ਇੱਛਾ ਪੂਰੀ ਹੋ ਗਈ, ਮੇਰੇ ਜੋ ਹਾਵ ਭਾਵ ਮੈਂ ਲੈ ਕੇ ਆਇਆ ਸੀਗਾ ਉਹ ਮੇਰੀ ਪ੍ਰਾਰਥਨਾ ਪੂਰੀ ਹੋ ਗਈ, ਮੇਰਾ ਇੱਥੇ ਆਉਣਾ ਸਫਲਾ ਹੋ ਗਿਆ। ਸੋ ਜਦੋਂ ਇਹ ਕੁੱਜੀਆਂ ਵਾਲਾ ਕੌਤਕ ਭੀਖਣ ਸ਼ਾਹ ਤੋਂ ਪੁੱਛਿਆ ਹੈ ਨਾ ਵੀ ਤੂੰ ਇਸ ਤਰ੍ਹਾਂ ਕਿਉਂ ਕੀਤੀ, ਉਹ ਕਹਿੰਦਾ ਵੀ ਮੈਂ ਇਹ ਸਾਹਿਬਜ਼ਾਦਾ ਜੀ ਦੀ ਇਹ ਪ੍ਰੀਖਿਆ ਸੀ ਛੋਟੀ ਜਿਹੀ ਵੀ ਇਹ ਹਿੰਦੂ ਮਜ਼ਹਬ ਦੇ ਪੱਖੀ ਹੋਣਗੇ ਜਾਂ ਫਿਰ ਮੁਸਲਮਾਨ ਮਜ਼ਹਬ ਦੇ। ਪਰ ਇਹਨਾਂ ਨੇ ਇਹ ਨਿਰਣਾ ਕਰਕੇ ਇਹ ਚੀਜ਼ ਸਿੱਧ ਕਰ ਦਿੱਤੀ ਕਿ ਇਹਨਾਂ ਵਾਸਤੇ ਦੋਵੇਂ ਮਜ਼ਹਬ ਜਿਹੜੇ ਹਨ ਉਹ ਇੱਕੋ ਜਿਹੇ ਆ। ਇਸ ਤਰ੍ਹਾਂ ਭੀਖਣ ਸ਼ਾਹ ਨੇ ਜੋ ਆਪਣੇ ਮਨ ਦੀ ਇੱਛਾ ਪੂਰੀ ਕਰਕੇ ਉਹ ਬੜਾ ਪ੍ਰਸੰਨ ਹੋਇਆ। ਫਿਰ ਉਹ ਉੱਥੇ ਗੁਰੂ ਸਾਹਿਬ ਜੀ ਦੇ, ਸਾਹਿਬਜ਼ਾਦਾ ਜੀ ਦੇ ਦਰਸ਼ਨ ਕਰਕੇ ਉਹ ਆਪਣੇ ਜੋ ਜਿੱਥੋਂ ਵਾਪਸ ਆਇਆ ਸੀ, ਜਿਵੇਂ ਕਿ ਤੁਹਾਨੂੰ ਦੱਸਿਆ ਠਸਕਾ, ਤੇ ਉੱਥੇ ਉਹ ਵਾਪਸ ਚਲ ਗਿਆ। ਸੋ ਇਸ ਤਰ੍ਹਾਂ ਕੁਝ ਦਿਨਾਂ ਦੇ ਵਿੱਚ, ਸਮੇਂ ਦੇ ਵਿੱਚ ਜੋ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਵੀ ਜੋ ਆਉਣ ਵਾਲਾ ਹੈ। ਸੋ ਆਪਾਂ ਇਹ ਬਹੁਤ ਹੀ ਜ਼ਿਆਦਾ ਮੈਂ ਇਸ ਚੀਜ਼ ਦੇ ਉੱਤੇ ਆਪ ਜੀ ਦੇ ਨਾਲ ਇਹ ਸਾਂਝਾ ਕਰਨਾ ਸਮਝਦਾ ਸੀਗਾ, ਕਿਉਂਕਿ ਇਸ ਤਰ੍ਹਾਂ ਸਾਡੇ ਇਤਿਹਾਸਕਾਰਾਂ ਵੱਲੋਂ ਇਹ ਮਤਲਬ ਕਿ ਬਹੁਤਾ ਨਹੀਂ ਦੱਸਿਆ ਗਿਆ ਵੀ ਉਸ ਮਤਲਬ ਭੀਖਣ ਸ਼ਾਹ ਜੀ ਕਿਸ ਤਰ੍ਹਾਂ ਆਏ ਸੀਗੇ, ਕਿਵੇਂ ਮਤਲਬ ਉਹਨਾਂ ਨੂੰ ਇਹ ਚੀਜ਼ ਦੀ ਪਤਾ ਲੱਗਾ ਵੀ ਕਿਸ ਪਾਸੇ ਜੋ ਪ੍ਰਕਾਸ਼ ਹੋਇਆ ਇੰਨਾ ਵੱਡਾ, ਉਹਨੇ ਇਹ ਅਨੁਭਵ ਕੀਤਾ ਮੁਸਲਮਾਨਾਂ ਦੇ ਵਿੱਚ, ਜਿਹੜੇ ਭੀਖਣ ਸ਼ਾਹ ਜੀ ਉਸ ਟਾਈਮ ਸੀਗੇ ਸਾਈਂ ਜੀ, ਉਹਨਾਂ ਨੇ ਇਹ ਮਤਲਬ ਕਿ ਕੀਤਾ। ਸੋ ਫਿਰ ਇਸ ਤਰ੍ਹਾਂ ਮਤਲਬ ਕਿ ਅੱਗੇ ਜੋ ਕੁਝ ਕੁ ਇਸ ਤਰ੍ਹਾਂ ਦੀਆਂ ਜੋ ਇਤਿਹਾਸਕਾਰਾਂ ਵੱਲੋਂ ਚੀਜ਼ਾਂ ਨਹੀਂ ਸਾਂਝੀਆਂ ਕੀਤੀਆਂ ਗਈਆਂ, ਗੁਰੂ ਗੋਬਿੰਦ ਸਿੰਘ ਜੀ ਸਾਹਿਬ ਮਹਾਰਾਜ ਜੀ, ਜਿਵੇਂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ, ਸੋ ਕਈ ਅਸੀਂ ਬੜੀ ਇਤਿਹਾਸਕ ਖੋਜ ਕਰਕੇ ਚੀਜ਼ਾਂ ਥੋੜ੍ਹੀਆਂ ਥੋੜ੍ਹੀਆਂ ਮਤਲਬ ਕਿ ਇਕੱਠੀਆਂ ਕਰਕੇ ਅਸੀਂ ਜੋ ਇਹ ਸਾਰੀ ਇੱਕ ਸਾਂਝੇ ਤੌਰ ਤੇ ਕੁਝ ਆਪ ਜੀ ਨਾਲ ਇਤਿਹਾਸ ਜਿਹੜਾ ਸਾਂਝਾ ਕਰਨ ਦੀ ਜ਼ਰੂਰ ਅੱਗੇ ਵੀ ਕੋਸ਼ਿਸ਼ ਕਰਾਂਗੇ। ਜਿਵੇਂ ਤੇ ਫਿਰ ਅੱਗੇ ਇਸ ਤਰ੍ਹਾਂ ਆਪਾਂ ਕੋਈ ਨਾ ਕੋਈ ਜੋ ਲਾਈਵ ਹੋ ਕੇ ਆਪ ਜੀ ਦੇ ਨਾਲ ਫਿਰ ਗੁਰੂ ਸਾਹਿਬ ਜੀ ਦੇ ਉੱਤੇ ਜਿਹੜਾ ਨਾ ਮਤਲਬ ਕਿ ਕੋਈ ਵੀਡੀਓ ਇਸ ਤਰ੍ਹਾਂ ਦੀ ਪਈ ਹੋਈ ਜਾਂ ਬਹੁਤਾ ਆਪਣੇ ਸਿੱਖਾਂ ਨੂੰ ਇਹ ਚੀਜ਼ ਦੇ ਇਤਿਹਾਸ ਦੀ ਨੌਲੇਜ ਨਾ ਹੋਵੇ, ਆਪਾਂ ਕੋਸ਼ਿਸ਼ ਕਰੀਦੀ ਹੈ, ਪਹਿਲਾਂ ਸਰਚ ਕਰ ਲਈਦੀ ਹੈ ਉਸ ਚੀਜ਼ ਨੂੰ, ਫਿਰ ਉਹ ਚੀਜ਼ ਦੇ ਉੱਤੇ ਇਹ ਖੋਜ ਕਰਕੇ ਤਾਂ ਆਪ ਜੀ ਨੂੰ ਸੁਣਾਉਣਾ ਜ਼ਰੂਰ ਕਰਾਂਗੇ। ਸੋ ਫਿਰ ਕੱਲ੍ਹ ਫਿਰ ਆਪ ਜੀ ਦੇ ਨਾਲ ਰੂਬਰੂ ਹੋਵਾਂਗੇ, ਆਪ ਜੀ ਦੇ ਦਰਸ਼ਨ ਕਰਾਂਗੇ। ਸੋ ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।